ਤੇਰੀ ਥਾਪੀ ਖਾਲਸੇ ਨੂੰ ਬਾਜਾਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ, ਵਾਹਿਗੁਰੂ ਕਬੂ ਨਾ ਛਾਡੇ ਖੇਤ। ਸਿੰਘ ਸਿਦਕੋਂ ਨੀ ਡੋਲਦੇ। ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ, ਸਿੰਘ ਸਿਦਕੋਂ ਨੀ ਡੋਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੋਰ ਕੋਈ ਸ਼ਬਦ ਸੁਣਾਉਣਾ ਚਾਹੋ?
ਅਸੀਂ ਭਰ ਭਰ ਜਾਮ ਪਿਆ ਦੀਏ ਨੀ ਸੂਈਆਂ ਦੇ ਨੱਕੇ, ਸਾਨੂੰ ਵੱਲ ਹਰਮੰਦਰ ਜਾਂਦਿਆਂ ਨੀ ਅੱਜ ਕਿਹੜਾ ਡੱਕੇ। ਅਸੀਂ ਖੰਡੇ 18 ਸੇਰ ਦੇ ਐਵੇਂ ਨਹੀਂ ਚੱਕੇ, ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ, ਰਣ ਵਿੱਚ ਖੰਡਾ ਖੜਕਾਵੇ ਸੂਰਮਾ। ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ, ਰਣ ਵਿੱਚ ਖੰਡਾ ਖੜਕਾਵੇ ਸੂਰਮਾ। ਬਾਬਾ ਦੀਪ ਸਿੰਘ ਨਾਲ ਹੋਣੀ ਲੜਦੀ, ਸੀਸ ਨੀ ਚੜਾਉਣ ਦੇਣਾ ਗੱਲ ਕਰਦੀ, ਸੀਸ ਨੀ ਚੜਾਉਣ ਦੇਣਾ ਗੱਲ ਕਰਦੀ। ਉਹ ਹੱਸ ਹੱਸ ਹੋਣੀ ਨੂੰ ਡਰਾਵੇ ਸੂਰਮਾ, ਜੀ ਡਰਾਵੇ ਸੂਰਮਾ। ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ, ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ। ਬਾਬਾ ਦੀਪ ਸਿੰਘ ਜੰਗ ਵਿੱਚ ਆ ਗਿਆ, ਮੁਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ, ਮੁਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ ਜੀ, ਮੁਗਲਾਂ ਦੇ ਨਾਲ ਮੱਥਾ ਲਾਵੇ ਸੂਰਮਾ, ਜੀ ਮੱਥਾ ਲਾਵੇ ਸੂਰਮਾ। ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ, ਬੋਲੇ ਸੋ ਨਿਹਾਲ ਜੈਕਾਰਾ ਲਾਵੇ ਸੂਰਮਾ। ਬੋਲੇ ਸੋ ਨਿਹਾਲ।